ਵੈਗਰੂਜੀ ਦਾ ਖਾਲਸਾ ਵੈਗਰੂਜੀ ਕੀ ਪਤੇ ਮਿਸਲ ਸਤਲੋਜ ਦੇ ਸਭ ਦੇ ਤੁਸੀਂ ਆਏ ਹੋ ਸਾਨੂੰ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਢਿੱਲੋ ਸਾਹਿਬ ਦਾ ਖਾਸ ਕਰਕੇ ਜਿਨ੍ਹਾਂ ਨੇ ਸਾਰਾ ਇੰਤਜ਼ਾਮ ਕਰਾ ਕੇ ਦਿੱਤਾ ਇੱਥੇ ਪ੍ਰੈਸ ਕਾਨਫਰੰਸ ਦਾ ਪ੍ਰੈਸ ਕਲੱਬ ਦੇ ਵਿੱਚ ਤੇ ਇਹ ਮਿਸਲ ਸਤਲੋਜ ਜਿਹੜੀ ਹੈਗੀ ਆ ਇਹ ਇੱਕ ਸਮਾਜਿਕ ਸੋਸ਼ੀਓ ਪੋਲਿਟੀਕਲ ਆਰਗੇਨਾਈਜੇਸ਼ਨ ਆ ਤੇ ਆਪਣਾ ਜਿਹੜੇ ਮੁੱਖ ਟੀਚੇ ਹੈਗੇ ਆ ਉਹ ਆਪਾਂ ਇੱਕ ਦਸਤਾਵੇਜ਼ ਰਿਲੀਜ਼ ਕੀਤਾ ਸੀਗਾ ਕਿ ਆਪਾਂ ਕਿਹੜੇ ਮੁੱਦਿਆਂ ਤੇ ਸੰਘਰਸ਼ ਕਰਨਾ ਹੈ ਜਾਂ ਕਿਹੜੇ ਮੁੱਦਿਆਂ ਨੂੰ ਦੇ ਬਾਰੇ ਸਾਡੀ ਕੀ رائے ਹੈਗੀ ਆ ਜਾਂ ਆਰਗੇਨਾਈਜੇਸ਼ਨ ਦੀ ਕੀ رائے ਹੈਗੀ ਆ ਤਾਂ ਉਹਦੇ ਵਿੱਚ ਇਹ ਆ ਕਿ ਵੀ ਇਹ ਜਿਹੜਾ ਟੀਚਾ ਤੇ ਮਨੋਰਥ ਪੇਪਰ ਦਿੱਤਾ ਹੈ ਵੈਸੇ ਖੁੱਲਾ ਹਲੇ ਦਸ ਕਰਨਾ ਹੈਗਾ ਕਿ ਵੀ ਕੋਈ ਕੋਈ ਵੀ ਪੰਜਾਬੀ ਕੋਈ ਵੀ ਸਿੱਖ ਦੇ ਵਿੱਚ ਸੁਝਾਅ ਦੇ ਸਕਦੇ ਹੈਗੇ ਆ ਕਿ ਵੀ ਕੋਈ ਇਹਦੇ ਵਿੱਚ ਚੇਂਜਸ ਕਰਨੀਆਂ ਹੈਗੀਆਂ ਮੋٹے ਤੌਰ ਤੇ ਆਪਾਂ ਪੰਜਾਬ ਦੀ ਜਿਹੜੀ ਖੁਦਮੁਖਤਿਆਰੀ ਆ ਜਾਂ ਜਾਦਾ ਅਧਿਕਾਰਾਂ ਦੀ ਗੱਲ ਕਰਦੇ ਆ ਕਿ ਜਿਵੇਂ ਨਾਗਾਲੈਂਡ ਨੂੰ ਮੀਜ਼ੋਰਾਮ ਨੂੰ ਤੇ ਹੋਰ ਕਈ ਸੂਬਿਆਂ ਨੂੰ 371 ਦੇ ਤਹਿਤ ਕੁਝ ਅਧਿਕਾਰ ਵਾਧਾ ਦਿੱਤੇ ਵਹਿਗੇ ਆ ਉਸੇ ਤਰੀਕੇ ਦਾ ਹੱਕ ਪੰਜਾਬ ਦਾ ਮੰਨਦਾ ਕਿਉਂਕਿ ਪੰਜਾਬ ਨੇ ਸੰਘਰਸ਼ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਬਾਅਦ ਚ ਡਿਫੈਂਸ ਚ ਤੇ ਹੁਣ ਫੂਡ ਸਿਕਿਉਰਿਟੀ ਦੇ ਵਿੱਚ ਜਾਂ ਖਾਦ ਦਾ ਤਾਂ ਇਹ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਇਸ ਇਸ ਭਾਰਤ ਦੀ ਨੂੰ ਜੁਦੇ ਨੇ ਨਾ ਪੰਜਾਬ ਦੀ ਉਹ ਬਾਕੀ ਸੂਬਿਆਂ ਨਾਲੋਂ ਕਿਤੇ ਵੱਧ ਹੈਗੀ ਆ ਦੂਸਰਾ ਇਹ ਹੈਗਾ ਕਿ ਵੀ ਪੰਜਾਬ ਨੂੰ ਜਿਵੇਂ ਹੁਣ ਅੱਜਕੱਲ ਤੁਸੀਂ ਸੁਣਿਆ ਹੋਗਾ ਨੀਤੀ ਯੋਗ ਨੇ ਨਵਾਂ ਇੱਕ ਦੇਣਾ ਹੈਗਾ ਆਪਦਾ ਆ ਆਪਦਾ ਪ੍ਰਪੋਜ਼ਲ ਦੇਣੀ ਅਗਲੇ ਫਾਈਨੈਂਸ਼ੀਅਲ ਕਮਿਸ਼ਨ ਦੀ ਤਾਂ ਉਹਦੇ ਵਿੱਚ ਇਹ ਹੈ ਕਿ ਵੀ ਪੰਜਾਬ ਨੂੰ ਜਿਹੜਾ ਸਪੈਸ਼ਲ ਕੈਟਾਗਰੀ ਸਟੇਟਸ ਮਿਲਣਾ ਚਾਹੀਦਾ ਹੈ ਜਿਹਦੇ ਵਿੱਚ ਸਾਡੀਆਂ ਜੋ ਅਸੀਂ ਇਸ ਟੇ ਮਾਰਥਿਕ ਤੰਗੀ ਚੋਂ ਗੁਜ਼ਰ ਰਹੇ ਹਾਂ ਹਾਂ ਉਹ ਉਹਦਾ ਕੋਈ ਹੱਲ ਨਿਕਲ ਸਕੇ ਤਾਂ ਕਿ ਸਪੈਸ਼ਲ ਕੈਟਾਗਰੀ ਸਟੇਟਸ ਗਾਰਡਗਿਲ ਫਾਰਮੂਲੇ ਤਹਿਤ ਦਿੱਤਾ ਗਿਆ ਸੀਗਾ ਤੇ ਪੰਜਾਬ ਉਹਦੇ ਵਿੱਚ ਪੰਜਾਬ ਦਾ ਬਣਦਾ ਵੀ ਆ ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਆ ਜਿਹਦੀ 450 ਕਿਲੋਮੀਟਰ ਜਿਹੜਾ ਹੈਗਾ ਪੱਟੀ ਪਾਕਿਸਤਾਨ ਨਾਲ ਲੱਗਦੀ ਆ ਹੈ ਉਹਦੇ ਕਰਕੇ ਸਾਨੂੰ ਆਰਥਿਕ ਜੋ ਇੱਕ ਕਮਜ਼ੋਰੀ ਵੀ ਝਲਣੀ ਪੈਂਦੀ ਆ ਉਹਦੇ ਕਰਕੇ ਦਿੱਕਤਾਂ ਵੀ ਆਉਂਦੀਆਂ ਤਾਂ ਉਹਨਾਂ ਜਿਹਾ ਕੁਝ ਮਿਲੇ ਤੇ ਇਸੇ ਤਰੀਕੇ ਨਾਲ ਪ੍ਰਦੂਸ਼ਣ ਤੇ ਸਨਤ ਤੇ ਤੇ ਹੋਰ ਮੁੱਦਿਆਂ ਤੇ ਆਪਾਂ ਆਪਦੇ ਇਹਦੇ ਵਿੱਚ ਵਿਚਾਰ ਦਿੱਤੇ ਆ ਜਿਵੇਂ ਖੇਤੀਬਾੜੀ ਬਾਰੇ ਆਪਾਂ ਇਹ ਸੋਚਦੇ ਆ ਕਿ ਮਿਨਿਮਮ ਸਪੋਰਟ ਪ੍ਰਾਈਸ ਤਾਂ ਚਾਹੀਦੀ ਆ ਬਟ ਉਹਦੇ ਗਾਂ ਵਦਨ ਆਸਤੇ ਵੀ ਫਾਰਮਰਸ ਨੂੰ ਕੋਈ ਨਾ ਕੋਈ ਮਾਰਕਟਿੰਗ ਦਾ ਜਿਹੜਾ ਆਪਣੇ ਮਾਰਕਫੈਡ ਜਾਂ ਪੰਜਾਬ ਐਗਰੋ ਉਹ ਆਪ ਦਾ ਜਿਹੜਾ ਅਸਲ ਰੋਲ ਆ ਉਹਦਾ ਮਤਲਬ ਉਹ ਫੂਡ ਗ੍ਰੇਨਸ ਦੀ ਦਲਾਲੀ ਤੋਂ ਇਲਾਵਾ ਬਾਅਦ ਕਿ ਅਸਲ ਆਪ ਦਾ ਰੋਲ ਨਭੋਂ ਤਾਂ ਕਿ ਫਾਰਮਰ ਦੀ ਸਿਚੁਏਸ਼ਨ ਬਿਹਤਰ ਹੋਵੇ ਤਾਂ ਕਿ ਐਮਐਸਪੀਰ ਕੀ ਗੱਲ ਦਾ ਚੱਕਰ ਹੀ ਨਾ ਪਵੇ ਆਪਾਂ ਨਾ ਆਪਾਂ ਉਹਦੇ ਅੱਗੇ ਇੱਕ ਸਟੈਪ ਜਾਈਏ ਇਸੇ ਤਰ੍ਹਾਂ ਹਰ ਚੀਜ਼ ਤੇ ਟੀਚੇ ਦਿੱਤੇ ਆਪਾਂ ਸਨਤ ਬਾਰੇ ਕੀ ਵੀ ਸਾਨੂੰ ਨਵੀਆਂ ਮਾਡਰਨ ਸਨਤਾਂ ਜਿੱਥੇ ਸਾਡੇ ਬੱਚਿਆਂ ਦੀਆਂ ਜਿਹੜੀਆਂ ਅਛਾਵਾਂ ਆ ਉਹ ਪੂਰੀਆਂ ਹੋਣ ਜਿਵੇਂ AI ਦੇ ਵਿੱਚ ਨਵੇਂ ਫੀਲਡਸ ਉੱਤਰੇ ਆ ਡਾਟਾ ਐਨਾਲਿਸਟਸ ਆ ਪਰ ਨਾਲ ਹੀ ਸਾਡੀ ਜਿਹੜੀ ਪੁਰਾਣੀ ਸਨਤ ਹੈਗੀ ਆ ਜਿਹਦੇ ਵਿੱਚ ਸਪੋਰਟਸ ਇੰਡਸਟਰੀ ਆ ਹੈਂਡ ਟੂਲਸ ਇੰਡਸਟਰੀ ਆ ਜਾਂ ਸਾਈਕਲ ਆ ਜਾਂ ਸਵਿੰਗ ਮਸ਼ੀਨ ਆ ਉਹ ਵੀ ਜਿਹੜੀ ਨਾਨ ਪੋਲੂਟਿੰਗ ਇੰਡਸਟਰੀ ਆ ਉਹਨੂੰ ਵੀ ਪਛਾਣ ਹੀ ਕਰਨਾ ਚਾਹੀਦਾ ਉਹਦੇ ਵਿੱਚ ਬਹੁਤ ਸਕੋਪ ਆ ਅੱਜ ਵੇਖੋ ਸਪੋਰਟਸ ਦੇ ਵਿੱਚ ਕਸ਼ਮੀਰ ਬਾਟ ਐਕਸਪੋਰਟ ਕਰ ਰਿਹਾ ਤੇ ਜਲੰਧਰ ਤੋਂ ਐਕਸਪੋਰਟ ਨਹੀਂ ਹੋ ਰਹੀ ਮਤਲਬ ਇਹ ਆਪਣੇ ਵਾਸਤੇ ਦੁੱਖ ਦੀ ਗੱਲ ਆ ਤੇ ਇਹਦੇ ਵਿੱਚ ਸਰਕਾਰਾਂ ਹੀ ਜ਼ਿੰਮੇਵਾਰ ਆ ਤੇ ਸਰਕਾਰ ਆਪਾਂ ਕਿਸੇ ਇੱਕ ਨੂੰ ਨਹੀਂ ਕਹਿ ਸਕਦੇ ਇਹ ਕਹਿ ਸਕਦੇ ਨੇ ਪਿਛਲੇ 25 30 ਸਾਲਾਂ 'ਚ ਜੋ ਵੀ ਹੋ ਐਡਮਿਨਿਸਟ੍ਰੇਸ਼ਨ ਆਈ ਜਿਹੜੀ ਵੀ ਸਰਕਾਰ ਆਈ ਉਹਨੇ ਇੱਧਰ ਧਿਆਨ ਹੀ ਨਹੀਂ ਦਿੱਤਾ ਤੇ ਇਹਦੇ ਕਰਕੇ ਰੋਜ਼ਗਾਰ ਤੇ ਵੀ ਅਸਰ ਪਿਆ ਤੇ ਬਾਕੀ ਜਿਹੜੇ ਸਿੱਖ ਮਸਲੇ ਆ ਉਹਦੇ ਵਿੱਚ ਜਿਹੜੀ ਬੇਤੁਕੀ ਦਖਲਅੰਦਾਜ਼ੀ ਹੁੰਦੀ ਆ ਸਰਕਾਰ ਦੀ ਇਹਦੇ ਇਹ ਬੰਦ ਹੋਣੀ ਚਾਹੀਦੀ ਆ ਮਾਸਟਰ ਤਾਰਾ ਸਿੰਘ ਦਾ ਤੇ ਨਹਿਰੂ ਦਾ ਇੱਕ ਪੈਕਟ ਹੋਇਆ ਸੀ ਉਹਨੂੰ ਹੋ ਸਕੇ ਤਾਂ ਇੱਕ ਕਾਨੂੰਨੀ ਜਾਮਾ ਪਨਾਇਆ ਜਾਵੇ ਕਿਉਂਕਿ ਇਹਦੇ ਨਾਲ ਨਾ ਕਮਿਊਨਿਟੀ ਦੀ ਤੇ ਪੰਜਾਬ ਦੀ એનર્ਜੀ ਬਹੁਤ ਵੇਸਟ ਹੁੰਦੀ ਹੈ ਜਦੋਂ ਅਸੀਂ ਉਹਦੇ ਨਾਲ ਸੰਘਰਸ਼ ਕਰਕੇ ਉਸ ਚੀਜ਼ ਨਾਲ ਲੜਦੇ ਆ ਤਾਂ ਇਹ ਚੀਜ਼ ਹੋਵੇ ਹੀ ਨਾ ਇੰਟਰਫੀਰੈਂਸ ਬੰਦ ਹੋਵੇ ਤਾਂ ਕਿ ਪੋਜੀਟਿਵਲੀ ਇੰਗੇਜ ਹੋ ਸਕੇ ਪੰਜਾਬ ਆਪਦੀ ਤਰੱਕੀ ਵਾਲੇ ਰਾਹ ਦੇ ਉੱਤੇ ਸੋ ਇਹ ਕੁਝ ਹੈਗੇ ਆ ਬਾਕੀ ਹੋਰ ਵੀ ਡਿਟੇਲਸ ਹੈਗੀਆਂ ਕਿਉਂਕਿ ਅੱਜ ਦਾ ਆਪਣਾ ਮੁੱਦਾ ਇਹ ਟੌਪਿਕ ਨਹੀਂਗਾ ਤਾਂ ਮੈਂ ਇਹਦੇ ਤੇ ਹੋਰ ਦੀ ਕਰਨ ਦੇ ਬਜਾਏ ਆਪਾਂ ਪਾਣੀ ਵਾਲੀ ਗੱਲ ਤੇ ਹੁਣੇ ਆ ਪਾਣੀ ਦੇ ਉੱਤੇ ਆ ਸਾਦਵਿੰਦਰ ਸਿੰਘ ਸੇਖੋ ਤੁਹਾਨੂੰ ਸਾਰੀ ਡਿਟੇਲ ਦੱਸਣਗੇ ਮੋٹے ਤੌਰ ਤੇ ਮਾਲਵਾ ਨਹਿਰ ਨੂੰ ਲੈ ਕੇ ਆਪਾਂ ਜੋ ਸਾਡੀਆਂ ਆਬਜੈਕਸ਼ਨਸ ਆ ਮਾਲਵਾ ਨਹਿਰ ਦੇ ਵੇਲੇ ਕੀ ਹੋਇਆ ਸੀ ਕਿ ਆਪਾਂ ਘੱਲ ਖੁਰਦ ਮੋਰਚਾ ਲਾਇਆ ਸੀਗਾ ਰਾਜਸਥਾਨ ਫੀਟਰ ਦੇ ਉੱਤੇ ਤਾਂ ਉਦੋਂ ਅਸ਼ੋਰੈਂਸ ਦਿੱਤੀ ਸੀ ਉਹਨਾਂ ਨੇ ਕਿ ਅਸੀਂ ਜਿਹੜੀ ਆ ਆਪਣਾ ਚੜ੍ਹਦੇ ਪਾਸੇ ਨੂੰ ਜਿਹੜਾ ਰਕਬਾ ਹੈ ਉਹਨੂੰ ਅਸੀਂ ਲਿਫਟ ਪੰਪਸ ਤੋਂ ਜੇ ਹਟਾਵਾਂਗੇ ਤਾਂ ਅਸੀਂ ਤੋਂ ਨੂੰ ਇਧਰ ਪਾਣੀ ਦੇਵਾਂਗੇ ਆਪਣੀ ਮੰਗ ਉਹ ਤੋਂ ਇਹ ਸੀ ਕਿ ਵੀ ਤੁਸੀਂ ਸਾਨੂੰ ਰਾਜਸਥਾਨ ਫੀਡਰ ਦੇ ਵਿੱਚ ਹੀ ਮੋਗੇ ਦੇ ਦਿਓ ਉਹਦੇ ਐਡਵਾਂਟੇਜਸ ਆ ਕਿ ਵੀ ਜਿਉਂ ਕਿ ਚੜ੍ਹਦੇ ਪਾਸੇ ਜੇ ਆਪਾਂ ਪਾਣੀ ਲਿਜਾਣਾ ਤਾਂ ਉਹਦਾ ਵਾਟਰ ਹੈਡ ਜ਼ਿਆਦਾ ਹੋਊਗਾ ਤਾਂ ਉਹ ਪੁਸ਼ ਕਰ ਸਕੂਗਾ ਪਾਣੀ ਇਹ ਟੈਕਨੀਕਲ ਗੱਲ ਹੈ ਜੀ ਕਿਸੇ ਵੀ ਸਰੀਗੇਸ਼ਨ ਵਾਲੇ ਨੂੰ ਪੁੱਛ ਸਕਦੇ ਹੋ ਦੂਜੀ ਗੱਲ ਆ ਕਿ ਵੀ ਜੇ ਭਾਖੜਾ ਨਹਿਰ ਚੋਂ ਪਾਣੀ ਦੋ ਤਿੰਨ ਸੂਬਿਆਂ ਨੂੰ ਮਿਲ ਸਕਦਾ ਹੈ ਤਾਂ ਰਾਜਸਥਾਨ ਫੀਡਰ ਜਿਹੜੀ ਆਪਣੇ ਇਲਾਕੇ ਚੋਂ ਨਿਕਲਦੀ ਆਪਾਂ ਉਹ ਖਰਚਾ ਕਰਨ ਦੀ ਬਿਹਾ ਉਹਦੇ ਵਿੱਚੋਂ ਹੀ ਮੋਗੇ ਦਿੱਤੇ ਜਾ ਸਕਦੇ ਜਿੰਨੀ ਆਪਣੀ ਰਿਕੁਆਇਰਮੈਂਟ ਆ ਉਹਨਾਂ ਪਾਣੀ ਵੱਦ ਛੱਟ ਲਿਆ ਜਾਵੇ ਪਿੱਛੋਂ ਤੇ ਰਾਜਸਥਾਨ ਦਾ ਗਾਂ ਵੈਸੇ ਉਹਦੇ ਤੇ ਵੀ ਆਪਣਾ ਹੈਗਾ ਡਿਸਪਿਊਟ ਬਟ ਆਪਾਂ ਐਜ਼ ਆਫ ਨਾਓ ਉਹਦੇ ਵਿੱਚ ਉਸੇ ਰਿਸੋਰਸ ਨੂੰ ਵਰਤ ਕੇ ਉਹਨੂੰ ਕੀਤਾ ਜਾਵੇ ਹੋਰ ਖਰਚੇ ਨਾਲ ਇਹਨਾਂ ਗੱਲਾਂ ਦੇ ਉੱਤੇ ਲੈ ਕੇ ਹੁਣ ਡਿਟੇਲ ਚ ਸਰ ਦਵਿੰਦਰ ਸਿੰਘ ਸੇਖੋਂਗਾ ਵਾਈ ਗੁਰਜੀਤ ਕਾਲਸਾ ਵਾਈ ਗੁਰਜੀਤ ਕੀ ਕਹਤੇ ਮੈਂ ਥੋੜਾ ਜਿਹਾ ਮਾਲਵਾ ਨਹਿਰ ਦੇ ਬੈਕਗ੍ਰਾਉਂਡ ਬਾਰੇ ਤੁਹਾਨੂੰ ਦੱਸ ਦਿਆਂ ਕੋਇਆ ਕੀ ਆ ਜਿਹੜਾ ਇਲਾਕੇ ਨੂੰ ਗਵਰਨਮੈਂਟ ਅਜੋ ਮਾਲਵਾ ਨਹਿਰ ਦਾ ਪ੍ਰੋਪੋਜ਼ਡ ਏਰੀਆ ਜਿਹੜਾ ਕਮਾਂਡ ਏਰੀਆ ਦੱਸ ਰਹੀ ਆ ਉਹ ਏਰੀਆ ਇਸ ਤੋਂ ਪਹਿਲਾਂ ਜਿਹੜੀ ਸਰਹੰਦ ਕਨਾਲ ਨੈਟਵਰਕ ਆ ਜਿਹੜੀ ਰੋਪੜ ਤੋਂ ਨਹਿਰ ਹੁੰਦੀ ਆ ਉਹਦੇ ਟੇਲ ਐਂਡ ਤੇ ਪੈਂਦਾ ਤਾਂ ਉਹ ਟੇਲ ਐਂਡ ਹੋਣ ਕਰਕੇ ਉੱਥੇ ਪਾਣੀ ਪੂਰਾ ਨਹੀਂ ਪਹੁੰਚਦਾ ਸੀ ਤੇ ਅਜ ਤੋਂ ਕੋਈ 25 ਸਾਲ ਪਹਿਲਾਂ ਇੱਕ ਆਰਜੀ ਲਿਫਟ ਪੰਪ ਸਰਹੰਦ ਫਿਲਟਰ ਤੋਂ ਮਨਜ਼ੂਰ ਹੋਈ ਸੀਗੇ ਉਹ ਭੂਮੀ ਸੁਧਾਰ ਨੂੰ ਲੈ ਕੇ ਆਰਜੀ ਤੌਰ ਤੇ ਮਨਜ਼ੂਰ ਤਾਂ ਉਹਨਾਂ ਤੋਂ ਜਿਹੜੇ ਬੈਨੀਫਿਟ ਮਿਲੇ ਇਹਦੇ ਫਸਲ ਹੋਣ ਲੱਗੀ ਤਾਂ ਹੋ ਰਹੀ ਹੋ ਰਹੀ ਗਵਰਨਮੈਂਟ ਦਿਆ ਜਿਹੜੀਆਂ ਪਾਲਿਸੀਆਂ ਆਈਆਂ ਉਹ ਮੁੱਕ ਪਾਪਾਂ ਨੂੰ ਪੱਕੇ ਕਰ ਦਿੱਤਾ ਗਿਆ ਤੇ ਜਿਹੜੀ ਉਹ ਰਕਮਾ ਸੀਗਾ ਜਿਹੜਾ ਸਰਹੰਦ ਕਨਾਲ ਨੈਟਵਰਕ ਦੇ ਟੀਲਾਂ ਦੇ ਸੀ ਉਹ ਰਕਮਾ ਕੱਢ ਕੇ ਸਰਹੰਦ ਫੀਡਰ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ ਅੱਜ 240 ਦੇ ਲਗਭਗ ਲਿਟਰਾਂ ਚੱਲ ਰਹੇ ਆ ਜਿਹੜੇ ਕਿ 80 ਹਜ਼ਾਰ ਰਕਮੇ ਨੂੰ ਸਿਖ ਰਹੇ ਆ ਤੇ ਉਹ ਸਾਰਾ ਹੀ ਰਕਮਾ ਜਿਹੜਾ ਹੈਗਾ ਉਹਦੇ ਜਿਹੜਾ ਜ਼ਮੀਨੀ ਪਾਣੀ ਆ ਇਹ ਜਿਵੇਂ ਆਪਣੇ ਇੱਥੇ ਬਟਿੰਡੇ ਆ ਸਾਰਾ ਹੀ ਰਕਮੇ ਦਾ ਜ਼ਮੀਨੀ ਪਾਣੀ ਖਾਰਾ ਸੁ ਤੇ ਉਹ ਜਿਹੜਾ ਲਿਫਟ ਪੰਪ ਲੱਗੇ ਉਹਨਾਂ ਨਾਲ ਉਸ ਏਰੀਏ ਚ ਬਹੁਤ ਚੰਗੀ ਫਸਲ ਹੋਣ ਲੱਗੀ ਆ ਖੁਸ਼ਹਾਲੀ ਆਈ ਆ ਪਰ ਪਿਛਲੇ ਸਮੇਂ ਦੇ ਵਿੱਚ ਗਵਰਨਮੈਂਟ ਨੇ ਇੱਕ ਨੋਟਿਸ ਕੱਢਿਆ ਗਿਆ ਕਿ ਜਿਹੜੇ ਲਿਫਟ ਪੰਪ ਲੱਗੇ ਆ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਤੇ ਉਹਨਾਂ ਨੂੰ ਵਾਪਸ ਤਬਦੀਲ ਕਰਕੇ ਉਹੀ ਸਰੰਦ ਕਨਾਲ ਨੈਟਵਰਕ ਚ ਕਰਤਾ ਜਾਵੇ ਉਦੋਂ ਵੀ ਮਿਸਲ ਵੱਲੋਂ ਵੱਖ-ਵੱਖ ਜਗ੍ਹਾ ਐਡੀਟੇਸ਼ਨ ਕੀਤੀ ਗਈ ਤਾਂ ਉਸ ਟਾਈਮ ਗਵਰਨਮੈਂਟ ਨੇ ਇਹ ਕਿਹਾ ਕਿ ਅਸੀਂ ਇੱਕ ਨਹਿਰ ਕੱਢਾਂਗੇ ਤਾਂ ਕਿ ਜਿਹੜਾ ਚੜ੍ਹਦੇ ਪਾਸੇ ਨੂੰ ਪਾਣੀ ਦਿੱਤਾ ਜਾਵੇ ਉਹਨੂੰ ਮਾਲਵਾ ਨਹਿਰ ਕਿਹਾ ਜਾਊਗਾ ਅਸੀਂ ਉਹਦੇ ਤੇ ਸਾਨੂੰ ਕੁਝ ਅਸੀਂ ਵੈਲਕਮ ਵੀ ਕੀਤਾ ਸੀ ਪਰ ਕੋਈ ਸਾਡੇ ਖਰਚੇ ਸੀ ਉਹਦੇ ਅਸੀਂ ਡਿਜ਼ਾਈਨ ਮੰਗੇ ਤਾਂ ਸਾਨੂੰ ਫਾਰਮਲੀ ਡਿਜ਼ਾਈਨ ਨਹੀਂ ਦਿੱਤੇ ਗਏ ਵਰਬਲੀ ਸਾਨੂੰ ਇਹ ਪਤਾ ਲੱਗਾ ਵੀ ਉਹ 700 ਕਿਊਸਿਕ ਦੀ ਨਹਿਰ ਗਈ ਜਾ ਰਹੀ ਹੈ ਪਾ ਜਿਹੜਾ 700 ਕਿਊਸਿਕਾ ਉਹ ਮੋٹے ਤੌਰ ਤੇ ਇੱਕ ਸੂਆ ਜਾਂ ਰਜ਼ਬਾਹ ਗੈਰੋ ਜਿਹਨੂੰ ਗਵਰਨਮੈਂਟ ਇੱਕ ਨਹਿਰ ਦੇ ਤੌਰ ਤੇ ਪਛਾਣ ਰਹੀ ਹੈ ਤਾਂ ਇਹ ਇੰਨਾ ਕੁ ਥੋੜਾ ਪਾਣੀ ਆ ਜਿਹੜਾ 2 ਲੱਖ ਦੇ ਕਮਾਂਡ ਏਰੀਏ ਬਾਬਤ ਪੂਰਾ ਨਹੀਂ ਆ ਸਕਦਾ ਕਿਉਂਕਿ ਇਹਨਾਂ ਨੇ ਟੈਕਨੀਕਲੀ ਜਿਹੜਾ ਅਲੋਟਮੈਂਟ ਆ ਅੰਗਰੇਜ਼ ਵੇਲੇ ਦੀ 3.05 ਕਿਊਸਿਕ ਦੀ ਉਹ ਉਹਦੇ ਹਿਸਾਬ ਨਾਲ ਇਹਨੂੰ ਗਿਣਾ ਕਰਕੇ ਇਹ ਨਹਿਰ ਦਾ ਜਿਹੜਾ ਆਪਣਾ ਜਿਹੜੀ ਕੈਪੈਸਿਟੀ ਦੱਸ ਦਿੱਤੀ ਆ ਇਹ ਸਫੀਸ਼ੀਐਂਟ ਨਹੀਂ ਇਹ ਬਹੁਤ ਘੱਟ ਆ ਤੇ ਨਾਲ ਹੀ ਇੱਕ ਖਤਸ਼ਾ ਹੋਰ ਆ ਕਿਉਂਕਿ ਆਪਾਂ ਨੂੰ ਪਤਾ ਜਿਵੇਂ ਗੁੱਡੇ ਨਾਲੇ ਦਾ ਜਿਹੜਾ ਸੀਵਰੇਜ ਦਾ ਜਾਂ ਜਿਹੜਾ ਫੈਕਟਰੀਜ਼ ਦਾ ਪਾਣੀ ਪੋਲੂਟ ਹੋ ਕੇ ਆ ਰਿਹਾ ਹੈ ਉਹ ਵੀ ਇੱਕ ਵੱਡਾ ਇਸ਼ੂ ਆ ਜਦੋਂ ਇਹ ਨਹਿਰ ਰਾਜਸਥਾਨ ਫੀਡਰ ਦੇ ਚੜ੍ਹਦੇ ਪਾਸੇ ਬਣੂਗੀ ਜੇ ਉਹ ਹੈਂਡ ਦੇ ਉੱਤੋਂ ਪਾਣੀ ਲੈਂਦੇ ਆ ਹਰੀਕੇ ਬਰਾਸ ਤੋਂ ਤਾਂ ਇਹ ਖਤਸ਼ਾ ਹੈ ਵੀ ਉਹਦੇ ਵਿੱਚ ਜਿਹੜੇ ਪੋਲੂਟੈਂਟਸ ਦੀ ਜਿਹੜੀ ਮਿਕਸਚਰ ਆ ਬਹੁਤ ਜ਼ਿਆਦਾ ਹੋਊਗਾ ਤੇ ਉਹ ਆ ਕੇ ਇਹ ਪੰਜਾਬ ਦੇ ਖੇਤਾਂ ਦਾ ਨੁਕਸਾਨ ਕਰੇਗਾ ਸੋ ਇਕਤਾ ਇਹ ਦੋ ਮੇਨ ਖੱਛੇ ਹਨਹਰ ਦੀ ਤਾਂ ਸੀ ਇਹਦੇ ਵਿੱਚ ਕਿਉਂਕਿ ਨਸਨ ਫਤ ਨੂੰ ਇਹਦਾ ਮੀਸ਼ਾ ਹੀ ਪੱਕ ਰਿਹਾ ਵੀ ਆਪਾਂ ਜਿਹੜੀ ਵੀ ਰਾਜਨੀਤੀਆ ਸੋਲੂਸ਼ਨ ਓਰੀਐਂਟਡ ਕਰੂਗੀ ਅਸੀਂ ਗਵਰਨਮੈਂਟ ਨੂੰ ਇਹ ਹੀ ਅੱਜ ਥੋੜੇ ਰਾਏ ਸੁਝਾ ਦੇਣਾ ਚਾਹੁੰਦੇ ਆ ਕਿ ਜਿਵੇਂ ਪਹਿਲਾਂ ਮੰਗ ਕੀਤੀ ਸੀ ਜੇ ਤੁਸੀਂ ਪਾਣੀ ਚੜਦੇ ਪਾਸੇ ਨੂੰ ਹੋਰ ਏਰੀਆ ਕਮਾਂਡ ਏਰੀਆ ਵਧਾਉਣਾ ਹੈ ਤੁਹਾਡੇ ਕੋਲੇ ਸਰੰਗ ਫੀਡਰ ਦੀ ਪੂਰੀ ਕਪੈਸਿਟੀ ਨਹੀਂ ਹੈਗੀ ਤਾਂ ਰਾਜਸਥਾਨ ਫੀਡਰ ਦੇ ਵਿੱਚੋਂ ਉਹ ਲਿਫਟ ਪੰਪ ਮਨਜ਼ੂਰ ਕੀਤੇ ਜਾਣ ਕਿਉਂਕਿ ਇੱਕ ਤਾਂ ਸਭ ਤੋਂ ਵੱਡੀ ਗੱਲ ਪਾਣੀ ਸਾਡਾ ਜਾ ਰਿਹਾ ਸਾਡੇ ਇਲਾਕੇ ਚੋਂ ਨਹਿਰ ਮੰਗਦੀ ਆ ਤੇ ਉਹ ਨਹਿਰ ਦੀ ਜਿਹੜੀ ਕਪੈਸਿਟੀ ਆ ਉਹ ਤਕਰੀਬਨ 18000 ਕਿਊਸਿਕ ਦੀ ਆ ਰਾਜਸਥਾਨ ਨੂੰ 13000 ਕਿਊਸਿਕ ਪਾਣੀ ਜਾ ਰਿਹਾ ਸਾਡਾ ਜਿਹੜਾ ਇਹਨਾਂ ਸਾਡੇ ਤੇ ਮੌਜੂਦਾ ਜਿਹੜਾ ਥੋਪਿਆ ਵੀ ਗਿਆ 8 ਐਮਐਫ ਦਾ ਉਹਦੇ ਨਾਲ ਵੀ ਸਾਡੇ 11500 ਕਿਊਸਿਕ ਪਾਣੀ ਬਣਦਾ ਜਿਹੜਾ ਉਹ ਨੂੰ ਦੇਣਾ ਪਹਿਲਾਂ ਹੀ ਆਲਰੇਡੀ ਵੱਧ ਜਾ ਰਿਹਾ ਫਿਰ ਵੀ ਜੇ ਗਵਰਨਮੈਂਟ ਚਾਹੁੰਦੀ ਹੈ ਪਿੱਛੋਂ ਹਰੀਕੇ ਬਰਾਜ਼ ਤੇ ਜਿਹੜੇ ਨਵਾਂ ਦੱਸੇਲ ਕਪੈਸਿਟੀ ਆ ਉਹ 1.25 ਹਜ਼ਾਰ ਰੁਪਇਆ ਤਾਂ ਉਹੀ ਉਥੋਂ ਕਪੈਸਿਟੀ ਜਿਹੜੀ ਵੱਧ ਪਾਣੀ ਛੱਡ ਕੇ ਤੇ ਉਹਦੇ ਰਾਹੀਂ ਇਸੇ ਨਹਿਰ ਚੋਂ ਪਾਣੀ ਲਿਫਟ ਕੀਤਾ ਜਾਵੇ ਇਹਦੇ ਨਾਲ ਇੱਕ ਤਾਂ ਜਿਹੜਾ ਨਵਾਂ ਬਣਾਉਣ ਦਾ ਕਿਉਂਕਿ ਵਿਤੀ ਤੌਰ ਤੇ ਆਪਾਂ ਨੂੰ ਪਤਾ ਸਰਕਾਰ ਦੀ ਹਾਲਾਤ ਪਤਲੇ ਆ ਜਿਹੜਾ ਇਹ ਬੋਝ ਪੰਜਾਬ ਤੇ ਨਹੀਂ ਪਊਗਾ ਤੇ ਇੱਕ ਸ਼ਿਫਟ ਬਹੁਤ ਸੌਖਾ ਹੋ ਜੂ ਜੇ ਨਹਿਰ ਬਣਾਉਣਗੇ ਉਹ ਘੱਟੋ ਘਾਟ 2-3 ਸਾਲ ਬਣਦੇ ਲੱਗੂ ਤੇ ਉਹ ਲਿਫਟ ਪੰਪ ਜਿਹੜੇ ਹੈਗੇ ਆ ਉਹ ਸਾਰੇ ਉਹਨਾਂ ਦੇ ਪੱਤੇ ਜਾਣਗੇ ਤੇ ਇੰਨੇ ਜੀ ਉਹ ਜ਼ਿਮੀਂਦਾਰ ਜਿਹੜਾ ਬੜੀ ਮੁਸ਼ਕਲ ਨਾਲ ਅੱਜ ਔਖੀ ਰੋਟੀ ਖਾਣ ਲੱਗਾ ਉਹ ਫੇਰ ਉਸੇ ਡਾਊਨ ਆਜਵਾਦੀ ਹੈ ਤੇ ਇੱਕ ਇਹਦੇ ਨਾਲ ਹੀ ਇਹ ਦੀ ਰਾਜਸਥਾਨ ਫਿਲਟਰ ਤੇ ਕਿਉਂਕਿ ਪੁਰਾਣੇ ਬਣ ਚੁੱਕੇ ਆ ਉਹ ਨਵੇਂ ਪੁਲਾਂ ਦੀ ਸਾਰੀ ਹੋ ਰਹੀ ਆ ਉਹਦੇ ਲਈ ਸਾਡੀ ਇਹੋ ਮੰਗ ਆ ਕਿ ਖਾਸ ਕਰਕੇ ਇੱਕ ਚੱਕ ਗਾਧਾ ਸਿੰਘ ਵਾਲਾ ਪੁਰਜੀ ਨੰਬਰ 20 6894 ਦਾ ਇੱਕ ਪੁਲ ਬਣ ਰਿਹਾ ਉਹ ਪੌੜਾ ਬਣਾਉਣ ਨੂੰ ਇਹਨਾਂ ਨੇ ਠੇਕੇਦਾਰ ਨੇ ਕਿਹਾ 10 ਅਗਸਤ ਤੋਂ ਕੰਮ ਸ਼ੁਰੂ ਕਰ ਦੇਣਾ ਉਥੇ ਮੰਗ ਆ ਵੀ ਝੋਨੇ ਦਾ ਕੰਮ ਨਿਭੜ ਲੈਣ ਦਿਓ ਜੇ ਤੁਸੀਂ ਪੁਲ ਬਣਾਉਣਾ ਤਾਂ 15 ਸਤੰਬਰ ਤੋਂ ਜਾਂ 10 ਨਵੰਬਰ ਤੋਂ ਸ਼ੁਰੂ ਕਰੋ ਕਿ ਉਹਨੂੰ ਅਪ੍ਰੈਲ ਅਪ੍ਰੈਲ ਦੇ ਵਿੱਚ ਖਤਮ ਕੀਤਾ ਜਾ ਸਕੇ ਕਿਉਂਕਿ ਅਗਲੇ ਝੋਨੇ ਦੇ ਵਿੱਚ ਉਹ ਪਾਣੀ ਜਿਹੜਾ ਉਦੋਂ ਤੱਕ ਜਦੋਂ ਕਿਸਾਨ ਝੋਨਾ ਲਾਵੇ ਉਦੋਂ ਤੇ ਉਹਨਾਂ ਕੋਲੇ ਪਾਣੀ ਪਹੁੰਚੇ ਸੋ ਇਹ ਇੰਨੀ ਸਾਡੀ ਬੇਨਤੀ ਹੈ ਤੁਹਾਡੇ ਰੇਸ ਚੌਹੇ ਕਿ ਗਵਰਨਮੈਂਟ ਤੱਕ ਇਹ ਗੱਲ ਪਹੁੰਚੇ ਤੇ ਹੁਣ ਜੇ ਕੋਈ ਤੁਹਾਡੇ ਸਵਾਲ ਆ ਤੇ ਉਹ ਪੁੱਛ ਸਕਦੇ ਠੀਕ ਤੁਸੀਂ ਸਭ ਇੱਕ ਜਿਹੜੇ ਕਰਦਾ ਆਪਾਂ ਦੇਖਦੇ ਆ ਜਿਹੜਾ ਬੁਗੇ دریا ਵਾਲਾ ਮਸਲਾ ਜਿਹੜਾ ਪਾਣੀ ਕਾਲਾ ਫਲੀਤ ਹੋ ਕੇ ਜਿਹੜਾ ਦਰਿਆਵਨ ਕਰਦਾ ਜਿਹੜਾ ਕੁੱਟਾ ਨਾਲਾ ਦੀ ਕੁੱਟਾ ਦਰਿਆ ਉਸ ਦਾ ਤਾਂ ਉਹ ਸਤਨਿਕ ਕਰਦਾ ਕਿ ਤੋਂ ਆਪਾਂ ਦੇਖਿਆ ਵੀ ਜਦੋਂ ਸਰੀਰਕ ਨੂੰ ਦੇਖੀਦਾ ਹੈ ਉਹ ਰਾਜਸਥਾਨ ਵਾਲੀ ਯਾਤ ਕੀ ਮਿਲ ਜਾਂਦਾ ਤੇ ਜੇਕਰ ਉਹਦੇ ਮੂਹਰੇ ਪਾਸੇ ਜਿਵੇਂ ਨਵੀਂ ਤਸਵੀਰ ਕਹਰੇ ਮਾਲਵਾ ਹੈ ਕੀ ਜੋ ਮੈਂ ਰੋਗੀ ਤਾਂ ਪੀਂਦਾ ਉਹ ਕਾਲਾ ਪਾਣੀ ਉਸੇ ਨਾਲ ਚੌਕ ਪੀਂਦਾ ਪਹਿਲਾਂ ਹੀ ਮਾਲਵਾ ਜਿਹੜਾ ਕੈਂਸਰ ਦੀ ਮਾਰ ਹੇਠ ਆਇਆ ਹੋਇਆ ਇਹ ਤਾਂ ਉਹ ਬਹੁਤ ਸਾਡੇ ਰੋਕਾਂ ਦਾ ਜਿਹੜਾ ਜੰਗੀ ਤੇ ਪਾਣੀ ਨਕਸਾਰ ਜਿਹੜਾ इवन ਪਾਛੂ ਡੰਗਰ ਤੱਕ ਵੀ ਆਪਾਂ ਮੈਹਰਾ ਦਾ ਪਾਣੀ ਪੀਦੇ ਕਿਉਂਕਿ ਥੱਲੇ ਦਾ ਪਾਣੀ ਦਾ ਤਰੀਕੋ ਕਰਾਈ ਨਹੀਂ ਫਿਰ ਉਹ ਕੈਂਸਰ ਵਧਾਉਗੀ ਇਹ ਪਰ ਬਦਰ ਕੀ ਤੁਸੀਂ ਇੱਥੇ ਦੇਖੋ ਦੇਖੋ ਇਹ ਖਦਸ਼ੇ ਬਿਲਕੁਲ ਤੁਹਾਡੇ ਸਹੀ ਹੈਗੇ ਆ ਕਿਉਂਕਿ ਪਾਣੀ ਦਾ ਸੁਭਾਅ ਉਹ ਨਾਲ ਮਿਕਸ ਨਹੀਂ ਹੁੰਦਾ ਵੱਡੇ ਦਰਿਆਵਾਂ ਚ ਨਾਲ-ਨਾਲ ਤੁਰਿਆ ਆਉਂਦਾ ਤੇ ਤਕਰੀਬਨ 1100 ਕਿਊਸਿਕ ਦਾ ਬੁੱਢਾ ਨਾਲਾ ਜਿਹੜਾ ਉੱਥੋਂ ਪੈ ਰਿਹਾ ਇਹ 700 ਕਿਊਸਿਕ ਦੀ ਨਹਿਰ ਕਹ ਰਹੇ ਆ ਤੇ ਉਹ ਤਕਰੀਬਨ ਸਾਰਾ ਪਾਣੀ ਉਹ ਆ ਜਾਣਾ ਹਾਲਾਂਕਿ ਅਸੀਂ ਜਿਹੋਣੇ ਆ ਵੀ ਉਹ ਪੋਲਿਊਸ਼ਨ ਬੰਦ ਹੋਵੇ ਜਦੋਂ ਉਹ ਰਾਜਸਥਾਨ ਫੀਡਰ ਨਾਲ ਰਲ ਜਾਂਦਾ ਤਾਂ 13000 ਕਿਊਸਿਕ ਦੇ ਵਿੱਚ 1100 ਕਿਊਸਿਕ ਜਿਹੜਾ ਰਲ ਕੇ ਮਿਕਸ ਹੋ ਜਾਂਦਾ ਉੱਥੋਂ ਤਾਂ ਉਹ ਡਿলিউਟ ਹੋ ਜਾਂਦਾ ਦੂਜਾ ਉਹ ਮਿਕਸਿੰਗ ਤੋਂ ਬਾਅਦ ਪਾਣੀ ਦੇ ਵਿੱਚ ਆਪਣੇ ਆਪ ਜਿਹੜੇ ਪ੍ਰਤੀਜੀਵ ਹੁੰਦੇ ਆ ਉਹ ਉਹਨੂੰ ਪੋਲਿਊਸ਼ਨ ਕੁਝ ਖਤਮ ਕਰ ਲਾਗੇ ਇਵੇਂ ਆਊਗਾ ਤਾਂ ਉਹ ਜ਼ਿਆਦਾ ਪਾਣੀ ਜਿਹੜਾ ਮਾੜਾ ਆਪਣੇ ਆਪ ਹੀ ਚਾਊਗਾ ਉਹ ਸਭ ਤੁਸੀਂ ਗੱਲ ਪਾਣੀ ਦੀ ਕੀ ਹੈ ਸਰਕਾਰ ਬੋਲ ਰਹੀ ਹੈ ਕੈਮੀਕਲ ਦੀ ਗੱਲ ਕਰ ਰਹੀ ਹੈ ਸਲੀਕਰ कल पंजाब ਦੇ ਮੁਖੀ ਤੇ ਹਰਿਆਣੇ ਕੀ ਜਾ ਕੇ ਪ੍ਰੈਸ ਕਾਨਫਰੈਂਸ ਕੀਤੀ ਤੇ ਮੀਡੀਆ ਨੇ ਉਹਨਾਂ ਨੂੰ ਸਵਾਗਤ ਕੀਤਾ ਸੀ ਕਿ ਪੰਜਾਬ ਦੇ ਪਾਣੀਆ ਬਾਰੇ ਖਾਸ ਕਰਕੇ ਇਸ ਵਾਰ ਇਹਨਾਂ ਬਾਰੇ ਕੋਈ ਐਕਸਪੈਂਡਡ ਨਹੀਂ। ਤਾਂ ਉੱਥੇ ਮਾਨ ਸਰ ਨੇ ਕਿਹਾ ਕਿ ਇਹ ਮਾਨ ਸਰ ਵੀ ਜਿਸੇ ਇਹਨਾਂ ਦਾ ਸਰਟੀਫਿਕੇਸ਼ਨ ਤੇ ਵੀ ਗੱਲ ਹੀ ਰਹੀ ਸਾਰੇ ਖਾਲਸਾ ਹੁੰਦੇ ਹੈ। ਕਲੀਅਰ ਫੈਕਟ ਮੇਰੇ ਕੋਲ ਇਹਦੇ ਤੇ ਜਿੱਥੋਂ ਤਾਈ ਮੈਨੂੰ ਲੱਗਦਾ ਜੀ ਇਹਨਾਂ ਦਾ ਗੱਲਾਂ ਜਦੋਂ ਵਿੱਚੋਂ ਨਿਕਲ ਆਉਂਦੀਆਂ ਜਿਹੜੀ ਸਰਹੰਦ ਫੀਡਰ ਆ ਉਹ ਲੋਗਨ ਹੈਡ ਤੋਂ ਅੱਗੇ ਚੱਲੂ ਆ ਜੀ ਉਹ ਉਥੋਂ ਰਾਜਸਥਾਨ ਫੀਡਰ ਦੇ ਵਿੱਚੋਂ ਉਹਨੂੰ ਪਾਣੀ ਦਿੱਤਾ ਜਾਂਦਾ ਤੇ ਜੇ ਆਪਣਾ ਪਾਣੀ ਵੱਧ ਜਾਂਦਾ ਸਰਹੰਦ ਫੀਡਰ ਦਾ ਉਹ ਵੀ ਰਾਜਸਥਾਨ ਨੂੰ ਦੇ ਦਿੱਤਾ ਜਾਂਦਾ ਇਹ ਮਤਲਬ ਅੱਜ ਦੀ ਸਰਕਾਰ ਦਾ ਨਹੀਂ ਇਹ ਪੁਰਾਣੀਆ ਗਵਰਨਮੈਂਟ ਤੋਂ ਆਈ ਚੱਲਦਾ ਆ ਰਿਹਾ ਇਹ ਮੈਨੂੰ ਕਿਤੇ ਨਾ ਕਿਤੇ ਇਹ ਵੀ ਖੱਛਾ ਸਾਡਾ ਵੀ ਜਿਹੜੇ ਉਧਰ ਲਿਫਟ ਪੰਪਾਂ ਦਾ ਰੋਲਾ ਪਾਉਂਦੇ ਵੀ ਉਥੋਂ ਪਾਣੀ ਕਿੱਥੋਂ ਚੱਕਦੇ ਆ ਉਹ ਇਹ ਵੀ ਪਾਣੀ ਵਧਾ ਕੇ ਉੱਥੇ ਦੇਣਾ ਇਹਨਾਂ ਨੇ ਸੋ ਇਹ ਕੇਂਦਰ ਦੀਆਂ ਪਾਰਟੀਆਂ ਦੀ ਤਾਂ ਇਹ ਪੱਖ ਹੁੰਦੇ ਸ਼ਹੀ ਰਿਹਾ ਜੀ ਪਾਣੀ ਦੀ ਜਿਹੜਾ ਜੀ ਪਹਿਲੀ ਗੱਲ ਤੇ ਸਬਸਿਡਾਈਜ਼ ਕਹਿਣਾ ਉਹ ਵੀ ਪਹਿਲਾਂ ਇਹਨਾਂ ਨੇ ਜੋ ਟ੍ਰਿਬਿਊਨਲ ਮੰਨ ਲਿਆ ਤਾਂ ਜਿਹੜਾ ਪੰਜਾਬ ਦਾ ਜਿਹੜਾ ਬੇਸਿਕ ਸਟੈਂਡ ਆ ਕਿ ਵੀ ਪਾਣੀ ਸਾਡਾ ਹੈ ਉਹਦੇ ਤੇ ਆਪਾਂ ਉੱਥੇ ਕੰਪਰੋਮਾਈਜ਼ ਕਰ ਜਾਂਦੇ ਹਾਂ ਜੀ ਤੇ ਸਬਸਿਡਾਈਜ਼ ਕਰਕੇ ਤਾਂ ਬਿਲਕੁਲ ਹੀ ਆਪਾਂ ਕੰਪਰੋਮਾਈਜ਼ ਕਰ ਗਏ ਕਿ ਹਾਂ ਵੀ ਇਹ ਵੰਡ ਦਾ ਹੀ ਰੌਲਾ ਹੈ ਬਾਕੀ ਕੋਈ ਸਾਡਾ ਹੈ ਨਹੀਂ ਤੇ ਵੰਡ ਵੀ ਸਾਡੀ ਹੋਈ ਵੀ ਆ ਉਹਨੂੰ ਇਫੈਕਟ ਕਰਨਾ ਹੈ ਜੀ ਇਹ ਜੇ ਉਸ ਐਂਗਲ ਤੋਂ ਲਿਆ ਜਾਵੇ ਕਿ ਜਦੋਂ ਜੇ ਸਰਕਾਰ ਦੇ ਮੰਨ ਦੀ ਆ ਕਿ ਵੀ ਸਾਡਾ ਮੈਟਰ ਸਬਜੁਡਾਈਸ ਹੈਗਾ ਤੇ ਸਿਰਫ ਵੰਡ ਦਾ ਰੌਲਾ ਤਾਂ 700 ਕਿਊਸਿਕ ਪਾਣੀ ਐਕਸਟਰਾ ਕਿਤੇ ਨਹੀਂ ਨਿਕਲ ਸਕਦਾ ਇਹ ਅਵੇਲੇਬਲ ਹੀ ਹੈ ਨਹੀਂ ਵਾਟਰ ਕਿਉਂਕਿ ਇਹ ਲਿਫਟ ਪੰਪ ਵੀ ਜਿਹੜੇ ਸੀ ਇਹ ਆਰਜੀ ਲੱਗੇ ਸੀ ਸੈਕੰਡ ਜਿਹੜੀ ਇਹ ਅਸਰ ਪਿਆ ਆਪਣੇ ਤੇ ਜਿਹੜਾ ਜਿਹਦੇ ਕਿਚੇ ਨਹਿਰ ਕੱਢਣੀ ਪੈ ਰਹੀ ਆ ਜਾਂ ਲਿਫਟ ਪੰਪ ਲੈਣੇ ਪੈ ਰਹੇ ਆ ਉਹ ਐਕਚੁਅਲੀ ਤਾਂ ਆਪਾਂ ਨੂੰ ਡੈਮੇਜ ਹੋਇਆ ਹੈ ਰਾਜਸਥਾਨ ਫਿਲਟਰ ਕਰਕੇ ਨੀਤਾ ਆਪਣੀਆਂ ਨਹਿਰਾ ਦਾ ਨੈਟਵਰਕ ਪੂਰਾ ਪ੍ਰੋਪਰ ਸੀਗਾ ਥੱਲੇ ਤੱਕ ਕਿਉਂਕਿ ਆਪਣਾ ਸਮਝੋ ਜਿਵੇਂ ਆਪਾਂ ਨੇ ਆ ਜਿਸਮ ਨੂੰ ਇੱਕ ਪਾਸੇੋਂ ਕੱਟਣਾ ਪਵੇ ਤਾਂ ਉਹਨੂੰ ਨਾੜਾਂ ਕਿਸੇ ਹੋਰ ਪਾਸੇ ਦੀ ਦੇਣੀ ਆ ਪੈਗੀਆਂ ਤਾਂ ਪੰਜਾਬ ਨੂੰ ਵਿੱਚੋਂ ਵਿਚੋ ਵੱਢਿਆ ਉਹਨਾਂ ਨੇ ਤਾਂ ਉਹ ਜਿਹੜੇ ਇਹ ਪਿੰਡ ਸੀਗੇ ਚੜਦੇ ਵਾਲੇ ਪਾਸੇ ਵਾਲੇ ਟੇਲ ਤੇ ਆਏ ਸੋ ਰਾਈਟ ਤਾਂ ਜੇ ਅਪਰੋਚ ਲਵੇ ਤੇ ਸੱਚੀ ਅਪਰੋਚ ਲਵੇ ਕੋਈ ਵੀ ਸਰਕਾਰ ਹਾਲਾਂਕਿ ਇਹ ਬਹੁਤ ਜਿਗਰੇ ਵਾਲਾ ਕੰਮ ਆ ਇਸ ਪਾਣੀ ਦੇ ਉੱਤੇ ਸਟੈਂਡ ਲੈਣਾ ਕਿਸੇ ਸਰਕਾਰ ਵਾਸਤੇ ਤੇ ਜੇ ਉਹ ਅਪਰੋਚ ਲਵੇ ਤਾਂ ਉਹਨੂੰ ਰਾਜਸਥਾਨ ਫੀਡਰ ਚੋਂ ਹੀ ਉਹਨਾਂ ਪਾਣੀ ਲੈਣਾ ਚਾਹੀਦਾ ਕਿਉਂਕਿ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਉਸ ਪਾਣੀ ਤੇ ਮੇਰਾ ਖਿਆਲ ਪਾਣੀ ਅਵੇਲੇਬਲ ਹੈ ਨਹੀਂ ਇੱਕ ਪਾਸੇ ਬਰਾਬਰ ਦਿੰਦੇ ਆਂ ਪਿੱਛੇ ਕੋਲ ਉਹ ਕਿੱਥੇ ਤੋਂ ਆਪ ਕੋਲ ਜਿੱਥੇ 6 6 ਫੀਕਾ ਜਿਹਾ ਦਾ ਨੇੜੇ ਨਜ਼ਦੀਕ ਇਹਨਾਂ ਦਾ ਹੈਗਾ ਟਾਇਰ ਦੇ ਨਾਲ ਆਪਾਂ ਦੇਖੀ ਜਿਹੜੇ ਲਿਫਟ ਪੰਪ ਕਰਕੇ ਘੱਟੋਂ ਘੱਟ ਕਟਦੇ ਆਲੇ ਪਾਸੇ ਆਪਾਂ ਨੂੰ ਪਤਾ ਹੈ ਕਿ ਕਿੱਟਦੇ ਆਂ ਬਸ ਉੱਚਾ ਤੇ ਦੰਦੇ ਉੱਤਾਰਾ ਜਿਹੜੀ ਜੜ੍ਹ ਦੇ ਹਰ ਪਾਸੇ ਨੂੰ ਜਦੋਂ ਪਾਣੀ ਕੀ ਜਾਂਦਾ ਲਿਫਟੋਂ ਉੱਪਰ ਤੋਂ 20 ਫੁੱਟ ਉੱਪਰ ਟੈਂਕ ਪਾ ਕੇ ਜਾਓ ਤੇ ਡਿੱਗੀਆਂ ਵਰਕਸ਼ਪ ਤੋਂ ਫੇਰ ਅੰਦਰ ਨੂੰ ਆਉਂਦਾ ਇਹ ਨਹਿਰ ਜਿਹੜੀ ਵੀ ਬੁਣਤੀ ਕਰਨਾ ਪੰਨ੍ਹ ਕਿਲੇ ਉਹ ਜਿਹੜੇ ਜੜ੍ਹ ਦੇ ਹਰ ਪਾਸੇ ਨੂੰ ਜਿਸ ਸਰਪੋ ਦੇ ਸੰਤਲ ਦੁਕੀ ਦੇ ਬਰਾਬਰ ਨਹਿਰ ਹੋਵੇ ਤਾਂ ਪਾਣੀ ਆਏਗਾ ਸਾਰ ਸਾਰ ਨਹਿਰ ਬਣ ਵੀ ਜੇ ਤਾਂ ਪਾਣੀ ਮੈਨੂੰ ਵੀ ਲੱਗਦਾ ਕਿ ਜੜ੍ਹ ਦੇ ਸਾਰੇ ਖੰਡਾਂ ਤੱਕ ਪਾਣੀ ਪਹੁੰਚੂਗਾ ਕਿ ਇੱਕ 50 ਮੀਟਰ ਇਹ ਪਹਿਲਾਂ ਵੀ ਇਹ ਜਦੋਂ ਮੈਨੂੰ ਪਤਾ ਜੀ ਅੱਜ ਤੋਂ ਕੋਈ 15-20 ਸਾਲ ਪਹਿਲਾਂ ਵੀ ਇਹ ਪ੍ਰਪੋਜ਼ਲ ਆਇਆ ਸੀਗਾ ਨਹਿਰ ਦਾ ਉਦੋਂ ਵੀ ਇਸੇ ਕਰਕੇ ਰੱਦ ਹੋਇਆ ਕਿਉਂਕਿ ਚੜ੍ਹਦੇ ਪਾਸੇ ਨੂੰ ਆਪਣੇ ਚੜਾਈ ਪੈਂਦੀ ਹੈ ਢਲਾਣਾ ਚੜ੍ਹਦੇ ਤੋਂ ਲੈਂਦੇ ਨੂੰ ਉਹ ਜਿਵੇਂ ਉਹ ਲਿਫਟ ਪੰਪਾਂ ਨਾਲ ਪਾਣੀ ਜਾਂਦਾ ਜੇ ਨਹਿਰ ਕੱਢ ਵੀ ਦੇਣ ਮੰਨ ਲੋ ਤਾਂ ਉਹ ਨਹਿਰ ਤੇ ਵੀ ਲਿਫਟ ਪੰਪ ਉਸੇ ਤਰੀਕੇ ਨਾਲ ਹੀ ਲੱਗਣੇ ਦੂਜੀ ਗੱਲ ਜੇ ਜ਼ਿਆਦਾ ਬਣਾਈ ਤੇ ਲਿਆਉਣਗੇ ਤਾਂ ਜਿਹੜੀ ਅੱਜ ਕੱਲ੍ਹ ਇਹ ਟੈਕਨੀਕ ਵਰਤੇ ਆ ਕ੍ਰੈਸ਼ਰ ਨਾਲ ਪਾ ਕੇ ਨਹਿਰ ਬਣਾਉਂਦੇ ਆ ਪਾਸ ਕੰਕਰੀਟ ਦੇ ਇਸ ਤੋਂ ਪਹਿਲਾਂ ਜਿਹੜੀਆਂ ਇਹ ਦੋਵੇਂ ਨਹਿਰਾਂ ਹਨ ਉਹਨਾਂ ਦੋਹਾਂ ਨਹਿਰਾਂ ਦੀਆਂ ਜਿਹੜੀਆਂ ਸਾਈਡ ਲਾਈਨਸ ਆ ਉਹ ਡਬਲ ਬ੍ਰਿਕ ਲਾਈਨ ਹੈਗਾ ਮਤਲਬ ਇੱਕ ਵਾਰੀ ਥੱਲੇ ਬ੍ਰਿਕ ਲੱਗੀਆਂ ਉੱਤੋਂ ਵੀ ਫਿਰ ਦੂਰੀਆ ਬ੍ਰਿਕ ਲੱਗੀਆਂ ਟੁੱਟਨਾਂ ਤਾਂ ਇਹ ਬਹੁਤ ਚਾਂਸਸ ਆ ਵੀ ਜੇ ਬਣਾ ਵੀ ਲਿਆਉਣਗੇ ਬਣਾਈ ਦੇ ਵਿੱਚ ਤਾਂ ਉਹ ਅੱਗੇ ਵੀ ਕਿੰਨੀਆਂ ਨਹਿਰਾਂ ਆਪਾਂ ਦੇਖੀਆਂ ਵੀਡੀਓਜ਼ ਆਈਆਂ ਜਿਹੜੀਆਂ ਨਹਿਰਾਂ ਇਹ ਸਗੋਂ ਕਿੱਸੀਆਂ ਹੀ ਟੁੱਟ ਗਈਆਂ ਉਹ ਜਿਹੜੀ ਕੰਕਰੀਟ ਨਾਲ ਜਿਹੜੀਆਂ ਤਿਆਰ ਹੋਏ ਤਾਂ ਇਹਦੇ ਟੁੱਟਣ ਦਾ ਵੀ ਖੱਛਾ ਅਖੀਰ ਇਹ ਜਿੱਥੇ ਕਿਸਾਨਾਂ ਦਾ ਨੁਕਸਾਨ ਆ ਉੱਥੇ ਇਹ ਪੰਜਾਬ ਦੇ ਪੈਸੇ ਦਾ ਵੀ ਸੰਕਟ ਆ ਤੇ ਇੱਕ ਚਿਟਾ ਹੱਥ ਹੀ ਸਾਬਤ ਹੋਣਾ ਸਾਨੂੰ ਇਹ ਲੱਗਦਾ ਤੁਸੀਂ ਜਿਆ ਬੰਨਨ ਦਾ ਤਾਂ ਕਹਿੰਦਾ ਜੀ ਜੇ ਫਾਰੀਂਸ ਦੀ ਵੀ ਫੋਟਾ ਪਕੇ ਨੇ ਵਧਾਈ ਦੀ ਤਰ੍ਹਾਂ ਸੀ ਤਾਂ ਕਰਦਾ ਦਰਿਆ ਤੋਂ ਹੀ ਨਹੀਂ ਇਹਦੇ ਨੂੰ ਪਾਣੀ ਆ ਉਹ ਹੈ ਟੈਂਕ ਨਹੀਂ ਆਈ ਉਹ ਕਿਹ ਹੈ ਟੈਂਕ ਨਹੀਂ ਆ ਰਹੀ ਹੈ ਇਹ ਇਹ ਸਾਰੇ ਕੀ ਆ ਰਿਹਾ ਹੈ ਕਿ ਸਾਰੇ ਸਿਪਿੰਟ ਦੀ ਪ੍ਰੋਬਲਮ ਹੈ ਮੈਂ 40 ਸਾਲ ਦਾ ਲੱਗਦਾ ਇਹ ਰਿਹਾ